ਆਪ ਜੀ ਹਜੂਰ ਸਾਹਿਬ ਜਾਓ ਮੱਥਾ ਟੇਕਣ ਵਾਸਤੇ, ਉੱਥੇ ਕਰੀਬ ਕਰੀਬ 2500 ਤੋਂ 3000 ਸ਼ਸਤਰ ਅੰਦਰ ਪਏ ਨੇ। ਤੇ ਉਹਨਾਂ ਸ਼ਸਤਰਾਂ ਵਿੱਚੋਂ ਇੱਕ ਸ਼ਸਤਰ ਹੈ ਜਿਹਦਾ ਨਾਮ ਹੈ ਕਰਾਮਾਤੀ ਤਲਵਾਰ, ਕਰਾਮਾਤੀ ਕਿਰਪਾਨ। ਉਸ ਸ਼ਸਤਰ ਨੂੰ ਹਜ਼ੂਰ ਸਾਹਿਬ ਦੇ ਜਿਹੜੇ ਅਤੀ ਸਤਿਕਾਰਯੋਗ ਮਹਾਪੁਰਸ਼ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ, ਜਿਹੜੇ ਅੰਦਰਲੀ ਸੇਵਾ ਕਰਦੇ ਨੇ, ਉਹ ਹਰ ਰੋਜ਼ ਜਦੋਂ ਸ਼ਸਤਰਾਂ ਦਾ ਸੁਖਾਸਨ ਕਰਦੇ ਨੇ ਤੇ ਉਸ ਕਿਰਪਾਨ ਨੂੰ ਸਾਰੇ ਸ਼ਸਤਰਾਂ ਦੇ ਹੇਠਾਂ ਰੱਖਦੇ ਨੇ, ਥੱਲੇ ਰੱਖਦੇ ਨੇ। ਤੇ ਜਦੋਂ ਸਵੇਰ ਆ ਕਰਕੇ ਵੇਖਦੇ ਨੇ ਤੇ ਉਹ ਸ਼ਸਤਰ ਜਿਹੜਾ ਹੈ ਉਹ ਸਾਰਿਆਂ ਸ਼ਸਤਰਾਂ ਦੇ ਉੱਤੇ ਆਪਣੇ ਆਪ ਆ ਜਾਂਦਾ ਜੇ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਿਹੜੇ ਕਹਿੰਦੇ ਨੇ ਨਿਸ਼ਾਨ ਸਾਹਿਬ ਨੂੰ ਕਿਉਂ ਮੱਥਾ ਟੇਕਣਾ ਜੀ, ਸ਼ਸਤਰਾਂ ਨੂੰ ਕਿਉਂ ਮੱਥਾ ਟੇਕਣਾ ਜੀ, ਅੱਜ ਤਾਂ ਬੰਦੂਕਾਂ ਦਾ, ਮਝਾਈਲਾਂ ਦਾ, ਤੋਪਾਂ ਦਾ ਯੁੱਗ ਆਇਆ ਹੋਇਆ ਹੈ, ਕਿਰਪਾਨ ਪਾਉਣ ਦੀ ਕੀ ਲੋੜ ਹੈ ਜੀ? ਇਹੋ ਜਿਹੀਆਂ ਹੁਜਤਾਂ ਕਰਨ ਵਾਲੇ ਸਾਡੇ ਹੀ ਸਰੂਪ ਵਿੱਚ ਸਾਡੇ ਹੀ ਗੁਰੂ ਘਰ ਦੀਆਂ ਸਟੇਜਾਂ ਤੋਂ ਸ਼ਸਤਰਾਂ ਦਾ ਖੰਡਨ ਕਰਦੇ ਨੇ। ਉਹ